ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੇ ਇਤਿਹਾਸ ਦੇ ਰੂਬਰੂ ਕਰਾਉਣ ਜਾ ਰਹੇ ਹਾਂ, ਜਿਹਨੂੰ ਦੇਖ ਕੇ, ਜਿਹਨੂੰ ਸੁਣ ਕੇ ਤੁਹਾਡਾ ਸਭ ਦਾ ਸਿਰ ਫਖਰ ਦੇ ਨਾਲ ਉੱਚਾ ਹੋ ਜਾਊਗਾ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨ ਲਈ ਮਜਬੂਰ ਹੋ ਜਾਓਗੇ। ਇਹ ਸਾਹਮਣੇ ਨਜ਼ਰ ਆ ਰਿਹਾ ਜੀ ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਦਾ ਪ੍ਰਤੀਕ ਜੀ, ਸਰਕਾਰ ਏ ਖਾਲਸਾ ਦਾ ਝੰਡਾ। ਤੇ ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਆਏ ਹੋਏ ਆ ਜੀ ਰੋਪੜ ਜ਼ਿਲ੍ਹੇ ਦੇ ਪਿੰਡ ਆਸਰੋਂ, ਆਸਰੋਂ ਦੀ ਇੱਕ ਪਹਾੜੀ ਤੇ। ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਇਕੱਤੀ ਵਿੱਚ ਹਿੰਦੁਸਤਾਨ ਦੇ Governor General Lord William Bentinck ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਦੇ ਲਈ ਸਰਕਾਰ ਖਾਲਸਾ ਦਾ ਇਹ ਝੰਡਾ ਲਹਿਰਾਇਆ ਸੀ ਅਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਕਾਇਮ ਕੀਤੀ। ਫਿਰ ਅਠਾਰਾਂ ਸੌ ਉਣੰਜਾ ਵਿੱਚ ਪੰਜਾਬ ਤੇ ਅੰਗਰੇਜ਼ਾਂ ਦੇ ਕਬਜ਼ੇ ਤੋਂ ਬਾਅਦ ਇਹ ਚੌਂਕੀ ਢਾਹ ਦਿੱਤੀ ਗਈ, ਪਰ ਝੰਡੇ ਦਾ ਜਿਹੜਾ ਡੰਡਾ ਸੀਗਾ, ਜਿਹੜਾ ਖੰਭਾ ਸੀਗਾ, ਉਹ ਅਸ਼ਟ ਧਾਤੂ ਦਾ ਹੋਣ ਕਰਕੇ ਬਚ ਗਿਆ। ਅਤੇ ਫਿਰ ਇਸ ਤੋਂ ਬਾਅਦ ਉੱਨੀ ਅਕਤੂਬਰ ਦੋ ਹਜ਼ਾਰ ਇੱਕ ਵਿੱਚ ਇਸ ਨੂੰ ਮਹਾਰਾਜਾ ਰਣਜੀਤ ਸਿੰਘ National Heritage Hill Park ਦਾ ਦਰਜਾ ਦਿੱਤਾ ਗਿਆ ਸਰਕਾਰ ਵੱਲੋਂ। ਇਹ ਹੈਗਾ ਜੀ ਉਹ ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਦਾ ਪ੍ਰਤੀਕ। ਇਹਦੇ ਉੱਤੇ ਉਰਦੂ ਦੇ ਵਿੱਚ ਲਿਖਿਆ ਹੋਇਆ ਜੀ ਸਰਕਾਰ ਖਾਲਸਾ। ਇੱਥੇ ਖਾਲਸਾ ਰਾਜ ਰਾਜ ਦੀ ਹੱਦਬੰਦੀ ਸੀ ਇਸ ਜਗ੍ਹਾ ਤੇ, ਤੇ ਕਿਸੇ ਟਾਈਮ ਖਾਲਸਾ ਰਾਜ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਚੌਂਕੀ ਬਣਾਈ ਸੀ ਅਤੇ ਤੋਪਾਂ ਬੀੜੀਆਂ ਸੀ ਇੱਥੇ। ਤੇ ਇਹ ਇੱਥੇ ਦਾ ਲਿਖਿਆ ਹੋਇਆ ਜੀ ਇਤਿਹਾਸ। ਤੇ ਇਹ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਉਸ ਖਾਲਸਾ ਰਾਜ ਦੇ ਝੰਡੇ ਦੇ। ਤੇ ਇਹ ਆਸੇ-ਪਾਸੇ ਹੈਗੀਆਂ ਜੀ ਰੋਪੜ ਦੀਆਂ ਪਹਾੜੀਆਂ ਤੇ ਇਹ ਵਹਿੰਦਾ ਸਤਲੁਜ ਦਰਿਆ। ਤੇ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਝੰਡੇ ਨੂੰ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ, ਖਾਲਸਾ ਰਾਜ ਦਾ ਜਿਹੜਾ ਪ੍ਰਤੀਕ ਝੰਡਾ। ਤੇ ਇੱਕ ਪਾਸੇ ਲਿਖਿਆ ਹੋਇਆ ਅਕਾਲ ਸਹਾਏ ਸਰਕਾਰ ਖਾਲਸਾ ਤੇ ਦੂਜੇ ਪਾਸੇ ਇਹੀ ਉਰਦੂ ਦੇ ਵਿੱਚ ਲਿਖਿਆ ਹੋਇਆ।